ਮਾਈਂਡਡ ਜੀ, ਕੀ ਕਹਿਣਾ ਚਾਹੋਗੇ? ਡਬਲ ਮਾਈਂਡਡ ਜੀ, ਛੱਕਾ ਲਾ ਦੱਲਾ ਦੱਲਾ। So hello guys, welcome back. I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਵੀ ਘੈਂਟ ਆ। ਸ਼ਾਮ ਦੇ ਵੱਜ ਗਏ 4:30। ਸ਼ਾਮ ਨੂੰ ਹੈਗਾ IPL ਦਾ ਫਾਈਨਲ, ਪੰਜਾਬ ਵਰਸਸ RCB। 11 ਸਾਲਾਂ ਬਾਅਦ ਪੰਜਾਬ ਪਹੁੰਚੀ ਹੈ ਫਾਈਨਲ 'ਚ। ਤਾਂ ਰੱਬ ਕਰੇ 11 ਸਾਲਾਂ ਦਾ ਸ਼ਗਨ ਵੀ ਪੂਰਾ ਹੋ ਜਾਏ। ਆਪਣਾ ਕਿਰਪਾ ਕਰਦੇ ਹਾਂ। ਅੱਜ ਆਪਣਾ ਪ੍ਰੋਗਰਾਮ ਆ ਰਾਤ ਨੂੰ LCD ਲਾ ਕੇ ਮੈਚ ਦੇਖਣ ਦਾ। ਉੱਪਰ ਬੈਠਾਂਗੇ ਸਾਰੇ, ਜੋਧੇ ਜੋਧੇ ਹੋਣੀ ਸਾਰੇ, ਗੁਰਵੀਰ ਹੋਣੀ ਸਾਰੇ ਆਉਣਗੇ। ਕਰਦੇ ਹਾਂ ਤਿਆਰੀ। LCD ਆਪਣੀ ਗੱਲ ਕਰੀ ਹੋਈ ਆ ਦੁਕਾਨ ਵਾਲੇ ਨਾਲ, ਤਾਂ LCD ਲਿਆਉਣੀ ਫੜ ਕੇ ਤੇ ਚੱਲਦੇ ਆਂ ਫਿਰ। ਪਹਿਲਾਂ LCD ਚੱਕ ਕੇ ਲਿਆਉਣੇ ਆ। ਤੇ ਅੱਜ ਹੈਗਾ ਗੁਰਵੀਰ ਦਾ ਜਨਮ ਦਿਨ ਵੀ, ਤੇ ਪਹਿਲਾਂ ਕਰਦੇ ਆਂ ਪ੍ਰਬੰਧ, ਸ਼ਾਮ ਨੂੰ ਫਿਰ ਚੱਲੂ ਕੰਮ IPL final ਦਾ। ਜੇ ਪੰਜਾਬ ਨਾ ਹੁੰਦੀ ਫਾਈਨਲ 'ਚ, ਫੇਰ ਨਹੀਂ ਅਸੀਂ ਲੈ ਕੇ ਆਉਣੀ ਸੀ, ਹੁਣ ਪੰਜਾਬ ਕਰਕੇ ਲੈ ਕੇ ਆਉਣੀ ਆ। ਚਲੋ ਇਕੱਠੇ ਬਹਿ ਕੇ ਦੇਖਾਂਗੇ ਮੈਚ, ਨਹੀਂ ਤਾਂ ਅਸੀਂ ਅਗਰ ਅੱਡ ਅੱਡ ਬਹਿ ਕੇ ਮੈਚ ਦੇਖ ਕੇ ਗਰੁੱਪਾਂ 'ਚ ਬੋਲ ਦਿੰਦੇ ਆ ਵੀ ਹਾਂ ਫਲਾਨਾ ਆਊਟ ਹੋ ਗਿਆ ਤੇ ਕਾਲ ਹੋ ਗਿਆ। ਸਾਰੇ ਕੋਲੇ ਬਹਿ ਕੇ ਦੇਖਾਂਗੇ, ਤੁਹਾਨੂੰ ਦਿਖਾਵਾਂਗੇ। ਚਲੋ ਸ਼ਾਮ ਨੂੰ ਕਰਦੇ ਹਾਂ। ਲੈ ਵੀ ਮਿੱਤਰਾ, ਅਕਾਲ ਜੋਤ ਬੰਦ ਪਿਆ, ਬੀੜ ਨੂੰ ਲੰਘ ਗਿਆ, ਕਹਿੰਦਾ ਹੁਣੀ ਆਇਆ। ਚੱਕੋ ਮਿੱਤਰੋ।
ਹੁਣ ਅੱਧੇ ਬੈਠੇ ਅੰਦਰ, ਵਧੀਆ ਬਹਿੰਦੇ।
ਓਏ ਹੋਰ।
ਕਿੱਥੇ ਅੰਦਰ ਬੈਠਣਾ?
ਅੰਦਰ ਵਧੀਆ ਰਹਿੰਦੇ।
So what beast are you driving these days?
ਗੱਲਾਂ ਇਹ ਕੱਟ ਦੇ ਵੀਰ ਵਾਲ ਕਨੈਕਟ ਕਰਕੇ ਦੇਖ ਲਾ ਹੁਣ।
190, 190। ਦੱਲਾ, ਦੱਲਾ, ਦੱਲਾ। ਅਸਲੀ RCB ਦਾ ਬੰਦਾ ਦੱਲੇ ਨੇ ਆ, ਦੱਲੇ ਨੇ ਆ, ਦੱਲੇ ਬੈਠੇ ਨੇ।
ਓਏ, ਓਏ, ਇਹਨੂੰ ਕੱਟ ਦੇ।
ਮਾਈਂਡਡ ਜੀ, ਕੀ ਕਹਿਣਾ ਚਾਹੋਗੇ? ਡਬਲ ਮਾਈਂਡਡ ਜੀ, ਛੱਕਾ ਲੱਗ ਗਿਆ ਤਾਂ ਪੰਜਾਬ, RCB ਚ ਆਊਟ ਹੋ ਗਿਆ ਪੰਜਾਬ।
ਪੰਜਾਬ ਜਿੰਦਾਬਾਦ, ਪੰਜਾਬ।
ਕਾਸੀ ਦੱਸੀ, ਕਾਸੀ ਦੱਸੀ ਕੀ ਹੈ? ਤੇ ਹਾਂਜੀ, ਰਾਤ ਕੋਈ ਮਾੜੀ ਜ਼ਿਆਦਾ ਵੀਡੀਓ ਬਣਾ ਨਹੀਂ ਸਕੇ ਕਿਉਂਕਿ ਮੇਰਾ ਫੋਨ ਲੱਗਿਆ ਸੀ ਹੌਟਸਪੌਟ ਤੇ। ਤੇ ਰਾਤ ਬਹੁਤ ਦੁੱਖ ਹੋਇਆ ਵੀ ਪੰਜਾਬ ਰਾਤ ਹਾਰ ਗਈ, ਹਾਰਨੀ ਚਾਹੀਦੀ ਨਹੀਂ ਸੀ ਵੈਸੇ। ਤੇ ਦੁੱਖ ਤਾਂ ਇੰਨਾ ਹੋਇਆ, ਹੁਣ ਵੀ ਬਹੁਤ ਦੁੱਖ ਆ ਵੀ ਪੰਜਾਬ ਹਾਰ ਕਿਉਂ ਗਈ ਆ। ਕੁਛ ਗਲਤੀਆਂ ਹੋਈਆਂ ਨੇ, ਕੁਛ ਗਲਤੀਆਂ ਕਰਕੇ ਪੰਜਾਬ ਹਾਰ ਗਈ ਸਿਰਫ 6 ਸਕੋਰਾਂ ਤੋਂ। ਇੰਨਾ ਵਧੀਆ ਮੈਚ ਚੱਲਦਾ ਸੀ, ਸ਼ਸ਼ਾਂਕ ਸਿੰਘ ਦੀ ਬੈਸਟ ਬੈਸਟ ਕਰੀ ਹੈ ਰਾਤ ਉਹਨੇ ਬੈਟਿੰਗ, ਇੰਨੀ ਸਿਰਾ ਲਾਤਾ ਸ਼ਸ਼ਾਂਕ ਸਿੰਘ ਨੇ, ਸਾਰਾ ਮੈਚ ਹੀ ਪਲਟਤਾ ਸੀ। ਜੇ ਇੱਕ ਦੋ ਬੋਲਾਂ ਹੋਰ ਹੁੰਦੀਆਂ, ਸ਼ਸ਼ਾਂਕ ਸਿੰਘ ਮੈਚ ਜਿਤਾ ਦਿੰਦਾ।
ਸਿਰਫ ਇੱਕ ਦੋ ਬੋਲਾਂ ਕਰਕੇ। ਇੱਕ ਅਈਅਰ ਦਾ ਆਊਟ ਹੋਣਾ ਸਾਰਿਆਂ ਨਾਲੋਂ ਪਹਿਲਾਂ, ਸਾਰਿਆਂ ਨਾਲੋਂ ਵੱਡਾ ਕਾਰਨ ਹੈ। ਇੱਕ ਵਡੇਰੇ ਦਾ ਰਨ ਨਹੀਂ ਬਣਾਉਣੇ, ਇਹ ਦੋ ਵੱਡੇ ਕਾਰਨ ਨੇ ਪੰਜਾਬ ਹਾਰਨ ਦੇ, ਨਹੀਂ ਤਾਂ ਪੰਜਾਬ ਹਾਰਦੇ ਨਹੀਂ। ਚੱਲ ਬਹੁਤ ਵਧੀਆ, RCB ਵਾਲਿਆਂ ਨੂੰ ਸਾਰਿਆਂ ਨੂੰ ਭਾਈ ਵਧਾਈਆਂ ਹੋਣ, ਟਰੋਫੀ ਜਿੱਤੇ 18 ਸਾਲਾਂ ਬਾਅਦ। ਪਰ ਸਾਡਾ ਮਨ ਤਾਂ ਪੰਜਾਬ 'ਤੇ ਖੜ੍ਹਾ। ਪੰਜਾਬ ਤੋਂ ਬਗੈਰ ਅਸੀਂ ਅੱਜ ਤੱਕ ਸਪੋਰਟ ਹੀ ਨਹੀਂ ਕਿਸੇ ਨੂੰ ਕਰਿਆ। 2014 'ਚ ਵੀ ਅਸੀਂ ਪੰਜਾਬ ਨੂੰ ਸਪੋਰਟ ਕਰਦੇ, ਉਦੋਂ ਪਹਿਲਾਂ ਵੀ ਸਪੋਰਟ ਕਰਦੇ, 11-12 ਦੇ IPL ਦੇਖਦੇ ਆਉਂਦੇ ਹਾਂ। ਪਰ ਦੁੱਖ ਲੱਗਿਆ ਵੀ ਫਾਈਨਲ ਜਾ ਕੇ ਹਾਰ ਗਏ। ਚੱਲ ਕੋਈ ਨਾ, ਬਾਕੀ ਕਰਦੇ ਅੱਗੇ ਕੰਟੀਨਿਊ, ਤੁਸੀਂ ਦੇਖਿਓ ਫਿਰ। ਸਾਡੀਆਂ ਪੰਜਾਬ ਨਾਲ ਭਾਵਨਾਵਾਂ ਨੇ, ਹੋਰ ਕੋਈ ਚੱਕਰ ਨਹੀਂ। ਭਾਵਨਾਵਾਂ, ਭਾਵਨਾ ਨੂੰ ਠੇਸ ਪਹੁੰਚਦੀ ਆ, ਫਿਰ ਦੁੱਖ ਲੱਗਦਾ। ਡਬਲ ਮਾਈਂਡਡ ਨਹੀਂ ਹੈਗੇ ਵੀ ਇੱਧਰ ਛਾਲ ਮਾਰੀ, ਇੱਧਰ ਛਾਲ ਮਾਰੀ, ਸਿੱਕਾ ਲੱਗ ਗਿਆ ਤਾਂ ਪੰਜਾਬ ਕੰਨੀ, ਜੇ ਆਊਟ ਹੋ ਗਏ ਤਾਂ RCB ਕੰਨੀ, ਨਾ ਉਹ ਗੱਲ ਨਹੀਂ। ਪੰਜਾਬ ਕੰਨੀ ਸੀਗੇ ਤਾਂ ਪੰਜਾਬ ਕੰਨੀ ਹੀ ਰਹਾਂਗੇ ਅੱਜ ਤੱਕ। ਅੱਜ ਤੱਕ ਇੰਨੀ ਸਪੋਰਟ ਕਰਦੇ ਆਏ ਅਸੀਂ ਤਾਂ। ਫਾਈਨਲ ਦੂਜਾ ਖੇਡਿਆ, RCB ਤਾਂ ਫਾਈਨਲ ਤਿੰਨ ਖੇਡ ਗਈ ਸੀ, ਚੌਥਾ ਫਾਈਨਲ ਜਿੱਤੀ ਹੈ ਜਾ ਕੇ। 10 ਵਾਰੀ ਕੁਆਲੀਫਾਈ ਕਰੀ ਆ ਸਾਡੀ ਟੀਮ ਨੇ, ਤਾਂ ਕੁਆਲੀਫਾਈ ਦੋ ਵਾਰੀ ਕਰਿਆ, ਤਿੰਨ ਵਾਰੀ ਕੁਆਲੀਫਾਈ ਕਰਿਆ, ਦੋ 18 ਚ ਕਰਿਆ, ਇੱਕ 8 ਚ ਕਰਿਆ, ਇੱਕ ਵਾਰੀ 14 ਚ ਕਰਿਆ ਸੀ, ਇੱਕ ਵਾਰੀ 25 ਚ ਕਰਿਆ। ਸ਼੍ਰੇਯਸ ਅਈਅਰ ਆ ਬੈਸਟ ਕੈਪਟਨ ਸਿਰਾ। ਆ ਇਹਦੇ ਲੱਛਣ ਦੇਖ ਲਓ, ਬੁੜ੍ਹੇ ਬੰਦੇ ਦਾ ਕੰਮ ਕਰਾਉਣ ਲੱਗਾ, ਭਰੀਆਂ ਚੱਕਣ ਲੱਗਿਆ। ਉਹ ਕੰਮ ਕਰ ਲੈ ਚੱਜ ਦਾ ਕੋਈ। ਦੂਜਾ ਹਾਈ ਚੱਲਦਾ, ਦੂਜਾ ਹਾਈ। ਇੰਨਾ ਤਾਂ ਮੈਂ ਵਾਹ ਗਿਆ ਸੀ, ਆਹੀ ਚਾਰ ਗੇੜੇ ਰਹਿ ਗਏ, ਵੀ ਜਾਣਾ ਪੈ ਗਿਆ ਟਾਈਮ ਨਾਲ, ਨਹੀਂ ਤਾਂ ਸਾਰਾ ਵਾਹਤਾ ਸੀ। ਚੌਥੇ ਵੀੜਿਆਂ ਭਖਦਾ ਵਾਲਾ ਯਾਰ ਇਹ। ਲੋ ਜੀ, ਦੋ ਹੋਰ ਵਾਹੁਣ ਲੱਗਿਆ ਆ। ਗੇਰਾਂ ਦਾ ਵਾਹਤਾ ਸੀ। ਲੈ ਵੀ ਮਿੱਤਰੋ, ਉਰੇ ਨਿਬੜ ਗਿਆ ਕੰਮ, ਇੱਕ ਨੰਬਰ ਕਰਤਾ ਕੰਮ। ਪਿੰਡ ਚੱਲੇ ਹੁਣ। 2.5 ਘੰਟੇ ਤੋਂ, ਢਾਈ ਤੁਸੀਂ ਮੰਨੋ, 3 ਘੰਟੇ ਹੀ ਮੰਨੋ, 3 ਘੰਟੇ ਲੱਗ ਗਏ। ਹਾਂ, 3 ਘੰਟੇ ਲੱਗ ਗਏ। 35 ਵਿੱਘੇ ਥਾਂ ਸੀ। ਚੱਲਦੇ ਹੁਣ ਪਿੰਡ ਜਾ ਕੇ ਵਾਹੁੰਦੇ ਆ। ਓਏ ਲੈ ਵੀ ਮਿੱਤਰਾ, ਪਿੰਡ ਵਾਲੇ ਖੇਤਾਂ 'ਚ ਆ ਗਏ, ਜਿਹੜਾ ਟੈਂਕੀ ਕੋਲੇ ਆ ਆਪਣੇ, ਇੱਥੇ ਹਰੇ ਕੋਲੇ। ਇਹ ਵਾਹ ਦਈਏ ਕੇਰਾਂ, ਕੇਰਾਂ ਲਾ ਦੇ, ਦੋ ਵਾਰ ਸ਼ਾਮ ਨੂੰ ਲਾ ਦਾਂਗੇ। ਇੱਥੇ ਆਂਡੇ ਪਏ ਨੇ ਪਤੰਗੀ ਦੇ।
ਲਓ ਜੀ, ਪਰਲਾ ਘੇਰਾ ਵਾਹਤਾ ਸੀ, ਉਰਲੇ 'ਚ ਥੋੜ੍ਹਾ ਜਿਹਾ ਵਾਹਿਆ ਸੀ। ਭੁੱਖ ਲੱਗ ਗਈ, ਰੋਟੀ ਰੂਟੀ ਖਾਂਦੇ ਆ ਯਾਰ ਜਾ ਕੇ, ਆਥਣੇ ਵਾਹਾਂਗੇ। ਧੁੱਪ ਹੋ ਗਈ ਖਾਸੀ ਹੁਣ, ਕੈੜਾ ਹੋ ਗਿਆ ਕੰਮ। 12 ਵਜਣ ਵਾਲੇ ਨੇ। ਪਹਿਲਾਂ ਪਾਣੀ ਲਾਤਾ ਸੀ ਵੱਟਾਂ ਪਾ ਕੇ। ਲੈ ਵੀ ਮਿੱਤਰ ਆ ਗਏ ਘਰੇ। ਉਹਦਾ ਪਰ ਡਿੱਗੀ ਪਿਆ ਸੀ। ਹੱਥ ਤੇ ਲੱਗੇ। ਆ ਕੇ ਰੋਟੀ ਖਾਂਦੇ ਆ। ਫਿਰ ਇੱਧਰਲੇ ਪਾਸੇ ਛਾਵੇਂ ਲਾਤਾ, ਫਿਰ ਇੱਧਰ ਲਾ ਦਾਂਗੇ ਜੇ ਧੁੱਪ ਦੂਜੇ ਪਾਸੇ ਆ ਗਈ। ਘਰ ਦੀ ਛਾਂ ਆ ਜਾਂਦੀ ਆ ਫਿਰ। ਲੋ ਜੀ, ਮੂੰਹ ਧੋ ਲਿਆ। ਛਕੋ, ਛਕੋ। ਖਾਂਦੇ ਆ ਰੋਟੀ, ਮਿੱਠੀਆਂ ਰੋਟੀਆਂ ਗੁੜ ਵਾਲੀਆਂ। ਮੂੰਹ ਸਾਫ਼ ਕਰੀਏ ਪਹਿਲਾਂ ਤਾਂ, ਮੂੰਹ ਦਾ ਹੋਰ ਹੀ ਕੁਛ ਹੋ ਗਿਆ। ਰੋਟੀ ਖਾ ਕੇ, ਲੱਸੀ ਲੁੱਸੀ ਤੇ ਆ ਕੇ ਫਿਰ ਆਰਾਮ ਕਰਦੇ, ਸ਼ਾਮ ਨੂੰ ਮਿਲਾਂਗੇ। ਮੈਂ ਕਹਦੇ ਵੀ ਪਹਿਲਾਂ ਹੀ ਬਹੁਤ ਜਲਦੀ। ਲਓ ਜੀ, ਇੰਨਾ ਕਰਦ ਗੁਬਾਰ ਨਿਕਲ ਰਿਹਾ, ਬਲੋਅਰ ਆਪਣਾ ਗਿਆ ਹੋਇਆ। ਚੱਕੋ। ਲਓ ਜੀ, 0 ਮੀਟਰ ਦੇਖ ਲਈਏ ਮੇਰਾ।
ਆ ਜਾਲੀ ਕੱਢ।
ਜਾਲੀ ਚ ਪਾ ਦੇ। ਉਹਦੀ ਨੀਚੇ ਛੋਟੀ ਨਹੀਂ, ਪਤਲੀ ਨਹੀਂ ਯਾਰ, ਫਿਰ ਉਹ ਨਹੀਂ ਹੋਣਾ। ਇੱਥੇ ਹੀ ਰੱਖ ਲਾ।
ਉਹ ਜਾਲੀ ਦੇ ਨਾਲ ਕੱਟ ਮਾਰੀ।
ਹੁਣ ਕੀ ਹੋ ਗਿਆ, ਬੰਦ ਹੋ ਗਈ ਆਪਦੇ? ਆਪਦੇ ਮੂੰਹੋਂ ਹੀ ਕਹੀ ਜਾਂਦਾ। ਕਿੰਨਾ ਆਉਂਦਾ ਲੈ, ਇੱਕ ਡੰਡਾ ਤਾਂ ਹੈਗਾ ਸੀ ਅਜੇ। ਕਿੰਨਾ ਆਊ ਤੇਰੇ ਹਿਸਾਬ ਨਾਲ?
10,000 ਦਾ।
10,000 ਦਾ, 5200 ਚ ਤਾਂ ਫੁੱਲ ਹੋ ਜਾਂਦੀ ਆ ਟੈਂਕੀ ਵੀ ਜਮਾ ਖਾਲੀ ਤੋਂ। 52 ਸਾਡਾ ਆਇਆ ਇਹ 'ਚ ਤੇਲ 4600 ਦਾ। ਨਹੀਂ ਤਾਂ ਇਹ ਆਉਣਾ ਚਾਹੀਦਾ, 60 ਲੀਟਰ ਦੀ ਟੈਂਕੀ ਹੈ। ਪਰਚੀ ਬਣਾ, ਪਰਚੀ ਵੀ ਪਰਚੀ ਬਣ ਗਈ ਆ। ਟੈਂਕੀ ਭਰਾਉਣ ਵਾਲੀ ਆ ਟੈਂਕੀ, ਤੇਲ ਕਢਾ ਕੇ ਲਿਆਂਦਾ ਹੋਇਆ। ਆਹ ਪਤਾ ਨਹੀਂ ਕਿਉਂ ਢਿੱਲਾ, ਕਿਉਂ ਢਿੱਲਾ ਭਾਈ ਤੂੰ, ਕੀ ਤਕਲੀਫ ਆ? ਲੋ ਜੀ, ਆ ਗਏ ਖੇਤ, ਗੇੜਾ ਮਾਰਤਾ ਇੱਕ ਲਾਤਾ ਤੇ ਡੈਕ ਖੜ ਗਿਆ ਜੀ, ਮੈਂ ਡੈਕ ਸੈੱਟ ਕਰਨ ਲੱਗਾ। ਅਰਥ ਹਿਲਦਾ ਯਾਰ, ਅਰਥ ਖੁੱਲ ਗਿਆ ਇਹਦਾ। ਅਸਲ ਵਿੱਚ ਤਾਂ ਲੱਗੀ ਦਾ ਥਿੰਬਲ, ਇਹ ਥਿੰਬਲ 'ਚ ਟੁੱਟ ਗਿਆ। ਨਾ ਵੀ ਇੱਧਰਲਾ ਘੇਰਾ ਦਾ ਵਾਹਤਾ, ਹੁਣ ਆ ਗਏ ਦੂਜੇ 'ਚ। ਪਹਿਲਾਂ ਫੂਸ ਨੂੰ ਅੱਗ ਲਾਈ ਨੇ, ਇਹਦਾ ਹਲਾਂ 'ਚ ਹੀ ਫਸੀ ਜਾਊ ਯਾਰ। ਇਹ ਕਰਦੇ। ਉਹਦੇ ਉੱਪਰਲੇ ਘੇਰੇ 'ਚ ਹੀ ਆ ਗਿਆ, ਉੱਧਰ ਤਾਂ ਗਿਆ ਨਹੀਂ। ਉਹ ਮੂਹਰੇ ਅੱਗ ਲਾਉਣ ਵਾਲੀ ਪਈ ਆ ਨਾ, ਉਹ ਵਾਹ ਸਕੇ ਆ। ਫਿਰ ਅੱਗ ਕੱਲ੍ਹ ਨੂੰ ਲਾ ਦਾਂਗੇ, ਕੱਖ ਵੀ ਨਹੀਂ ਸੁੱਕੇ, ਜਾਨੂੰ ਆਹ ਵਾਹ ਦੇਣੇ ਆ ਕੇਰਾਂ। ਫਿਰ ਕੱਲ੍ਹ ਨੂੰ ਆਹ ਕੇਰਾਂ ਵਾਹ ਕੇ ਉਹਨੂੰ ਦੋਹਰ ਕਰ ਦਾਂਗੇ। ਫਿਰ ਇਹਨਾਂ ਨੂੰ ਦੋਹਰ ਕਰਕੇ ਉਹਨੂੰ ਦੋਹਰ ਕਰ ਦਾਂਗੇ। ਆਹਦਾ ਕੇਰਾਂ ਵਾਹੀ ਜਾਵਾਂਗੇ। ਫਿਰ ਅੱਜ IPL ਦਾ ਮੈਚ ਵੀ ਆ ਪੰਜਾਬ ਦਾ, ਕੁਆਲੀਫਾਇਰ 1 ਦਾ। ਅੱਜ ਫਿਰ ਉਹ ਦੇਖਣਾ ਜਾ ਕੇ। ਲੋ ਵੀ ਮਿੱਤਰਾ, ਹੁਣ ਅਜੇ ਆਇਆ, ਅਜੇ ਨੂੰ ਬਿਠਾਇਆ। ਜਨ ਪਾਣੀ ਪੀ ਲਾਂ ਮੈਂ। ਉਹ ਬਾਗਾ ਪਰਲੇ ਸਿਰੇ। ਬਸ 7 ਵਜ ਕੇ ਕੁਛ ਮਿੰਟ ਹੋ ਗਏ, ਪੰਜਾਬ ਦਾ ਮੈਚ ਵੀ ਸ਼ੁਰੂ ਹੋਣ ਵਾਲੀ ਹੈ, 7:15 ਹੋ ਗਏ। ਟਾਸ ਹੁੰਦੀ ਹੋਊ ਹੁਣ, ਦੇਖਦੇ ਹਾਂ ਕਿਹੜਾ ਜਿੱਤਿਆ ਟਾਸ।
ਮੌਸਮ ਅੱਜ ਫੇਰ ਖਰਾਬ ਆ, ਰਾਤ ਬਹੁਤ ਮੀਂਹ ਪਿਆ ਬਈ। IPL ਦਾ ਮੈਚ ਚੱਲਦਾ ਸੀ, ਉਧਰੋਂ ਮੀਂਹ ਪੈਂਦੇ, ਬਾਹਰ ਸਕਰੀਨ ਲਾਈ ਸੀ, ਫਿਰ ਅਸੀਂ ਸਾਨੂੰ ਕਮਰਾ ਖੋਲ ਕੇ ਅੰਦਰ ਸਕਰੀਨ ਲਾਉਣੀ ਪਈ। ਟਾਈਮ ਹੋ ਗਿਆ, ਤਾਰਾਂ ਕੱਢਦੇ ਆ। ਕੀ ਕਰਦੇ ਐਂਡ ਵਧੀਆ ਲੱਗਦਾ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ।